ਰਵਨੀਤ ਬਿੱਟੂ ਦੀ ਸਰਕਾਰੀ ਕੋਠੀ ਦੇ ਨਾਲ ਜੁੜਿਆ ਹੋਏ ਮਾਮਲੇ ਨਾਲ ਸੰਬੰਧਿਤ ਖਬਰ ਆ ਰਹੀ ਹੈ। ਲੁਧਿਆਣਾ ਨਗਰ ਨਿਗਮ ਦੇ ਕਮਿਸ਼ਨਰ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਰਵਨੀਤ ਸਿੰਘ ਬਿੱਟੂ ਇਸ ਕੋਠੀ ਦੇ ਵਿੱਚ ਜਿਹੜੇ ਆ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਸੀ, ਉਹਨਾਂ ਦੇ ਵੱਲੋਂ ਜਿਹੜਾ ਭਾੜਾ ਹੈ ਉਹ ਨਹੀਂ ਭਰਿਆ ਗਿਆ ਸੀ। ਦੋ ਸਾਲਾਂ ਤੋਂ ਕੋਠੀ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਸੀ। ਸਰਕਾਰੀ ਕੋਠੀ ਦੀ ਅਲਾਟਮੈਂਟ ਦਾ ਸਾਡੇ ਕੋਲ ਕੋਈ ਰਿਕਾਰਡ ਮੌਜੂਦ ਨਹੀਂ ਹੈ। ਨਗਰ ਨਿਗਮ ਦੇ ਕਮਿਸ਼ਨਰ ਦੇ ਵੱਲੋਂ ਵੱਡਾ ਬਿਆਨ ਹੈ ਜਿਹੜਾ ਦਿੱਤਾ ਗਿਆ ਕਿ ਰਵਨੀਤ ਬਿੱਟੂ ਦੀ ਸਰਕਾਰੀ ਕੋਠੀ ਨਾਲ ਜੋ ਜੁੜਿਆ ਮਾਮਲਾ ਹੈ ਉਸ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਹੈ, ਵੱਡਾ ਖੁਲਾਸਾ ਕੀਤਾ ਕਿ ਪਿਛਲੇ ਦੋ ਸਾਲਾਂ ਤੋਂ ਕੋਠੀ 'ਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਸੀ ਬਿੱਟੂ। ਸਰਕਾਰੀ ਕੋਠੀ ਦੀ ਅਲਾਟਮੈਂਟ ਦਾ ਸਾਡੇ ਕੋਲ ਕੋਈ ਰਿਕਾਰਡ ਹੈ ਜਿਹੜਾ ਉਹ ਮੌਜੂਦ ਨਹੀਂ ਹੈ। ਬੀਤੇ ਦਿਨ ਹੀ ਰਵਨੀਤ ਬਿੱਟੂ ਨੂੰ ਇੱਕ ਕਰੋੜ ਸਤਾਸੀ ਲੱਖ ਰੁਪਏ ਦਾ ਨੋਟਿਸ ਹੈ ਜਿਹੜਾ ਉਹ ਭੇਜਿਆ ਗਿਆ ਸੀ, ਜਿਸ ਤੋਂ ਬਾਅਦ ਸਿਆਸਤ ਕਾਫੀ ਗਰਮਾ ਗਈ ਸੀ ਤੇ ਬਿੱਟੂ ਆਪਣੇ ਆਫਿਸ ਦੇ ਵਿੱਚ ਰਾਤ ਨੂੰ ਸੁੱਤੇ ਸੀ। ਬਿੱਟੂ ਨੇ ਇਸ ਨੂੰ ਲੈ ਕੇ ਕਈ ਸਵਾਲ ਨੇ ਜਿਹੜੇ ਸੂਬਾ ਸਰਕਾਰ ਤੇ ਖੜੇ ਕੀਤੇ ਸੀ। ਤਾਂ ਇਸ ਨੂੰ ਲੈ ਕੇ ਨਗਰ ਨਿਗਮ ਲੁਧਿਆਣਾ ਦੇ ਕਮਿਸ਼ਨਰ ਦਾ ਬਿਆਨ ਆਇਆ ਕਿ ਰਵਨੀਤ ਬਿੱਟੂ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਰਹਿ ਰਹੇ ਸੀ।
ਉਹਦੇ ਵਿੱਚ ਦੇਖੋ, ਦੋ EMPLOYEE suspend ਕੀਤੇ ਸੀ। ਉਹਨਾਂ ਨੇ ਉਸ ਦਿਨ ਕੋਈ ਜਵਾਬ ਨਹੀਂ ਦਿੱਤਾ ਸੀ ਆਪਣਾ ਵੀ ਉਹਨਾਂ ਨੇ ਚਿੱਠੀ ਦਾ ਕੀ ਕੀਤਾ, ਜਿਹੜੀ ਐਨਓਸੀ ਦੀ ਚਿੱਠੀ ਆਈ ਸੀ। ਸੋ ਉਹਨਾਂ ਦੋਵਾਂ EMPLOYEES ਦਾ ਰਿਕਾਰਡ ਅਸੀਂ ਕੱਲ੍ਹ ਛਾਣ ਲਿਆ। ਦੋ EMPLOYEE, ਉਹਨਾਂ ਦਾ ਕਸੂਰ ਕੋਈ ਨਹੀਂ ਹੈ, ਲੇਕਿਨ ਡਰਾਇੰਗ ਬ੍ਰਾਂਚ ਜਿਹੜੀ ਆ ਉਹਦੇ 'ਚ ਤਿੰਨ EMPLOYEE ਜਿਹੜੇ ਸਾਡੇ ਹੈੱਡ ਡਰਾਫਟਸਮੈਨ, ਏਟੀਪੀ ਔਰ ਡਰਾਫਟਸਮੈਨ ਜਿਹੜਾ ਉਹ ਤਿੰਨਾਂ ਦੇ ਖਿਲਾਫ ਸਰਕਾਰ ਨੂੰ ਮੈਂ ਲਿਖ ਦਿੱਤਾ। ਜਦੋਂ ਉਹਨਾਂ ਵੱਲੋਂ ਧਿਆਨ 'ਚ ਲਿਆਤਾ, ਮੇਰੇ ਧਿਆਨ 'ਚ ਲਿਆਤਾ ਕਿ ਮੇਰਾ ਐਨਓਸੀ ਇਸ ਤਰ੍ਹਾਂ ਪੈਂਡਿੰਗ ਹੈ, ਤਾਂ ਮੈਂ ਉਸੇ ਵੇਲੇ ਹੀ ਪਰਸਨਲੀ ਜਿਹਨੂੰ ਕਹਾਂਗੇ ਪੀਡਬਲਯੂਡੀ ਤੋਂ ਰੇਟ ਰੈਂਟ ਅਸੈਸ ਕਰਾਇਆ ਔਰ ਡੀਸੀ ਆਫਿਸ ਤੋਂ ਦੇਖਿਆ ਕੋਈ ਇਹਨਾਂ ਅਲਾਟਮੈਂਟ ਨਹੀਂ ਹੋਈ। ਸੋ ਅਲਾਟਮੈਂਟ ਦਾ ਕੋਈ ਵੀ ਰਿਕਾਰਡ ਨਹੀਂ ਸੀ, ਕਿਤੇ ਵੀ ਅਲਾਟਮੈਂਟ ਨਹੀਂ ਹੋਈ ਸੀ, ਨਾ ਕਾਰਪੋਰੇਸ਼ਨ ਅਲਾਟਮੈਂਟ ਸੀ, ਨਾ ਡੀਸੀ ਆਫਿਸ ਵੱਲੋਂ ਅਲਾਟਮੈਂਟ ਸੀ। ਸੋ ਘਰ ਦੀ ਪੋਜੀਸ਼ਨ ਅਨਆਥੋਰਾਈਜ਼ਡ ਹੋਣ ਕਰਕੇ ਤੁਰੰਤ ਉਹਦਾ ਮਾਰਕੀਟ ਰੇਟ ਅਸੈਸ ਕਰਾ ਕੇ ਔਰ ਉਹਦਾ ਡਬਲ ਜਿਹੜਾ ਅਮਾਉਂਟ ਹੈ, ਇਹਦੇ ਵਿੱਚ ਦੇਖੋ ਪ੍ਰੋਸੀਜਰ ਹੈ, ਇਹਦੇ ਵਿੱਚ ਅਸੈਸਮੈਂਟ ਕਰਾਉਣੀ, ਘਰ ਦਾ ਨਕਸ਼ਾ ਵੀ ਨਹੀਂ ਸਾਡੇ ਕੋਲ ਸੀ, ਨਕਸ਼ਾ ਵੀ ਬਣਵਾਇਆ ਉਸ ਵੇਲੇ ਆਪ ਔਰ ਅਸੈਸਮੈਂਟ ਕਰਕੇ ਉਹਦੇ 'ਚ ਟਾਈਮ ਲੱਗਦਾ ਹੈ, ਉਹਦੇ ਵਿੱਚ ਟਾਈਮ ਲੱਗਿਆ ਥੋੜ੍ਹਾ, ਅਤੇ ਅਸੀਂ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈ ਉਹ ਰਾਤ ਨੂੰ ਜ਼ਰੂਰ ਸਾਢੇ ਦਸ ਵਜੇ ਨੋਟਿਸ ਗਿਆ ਮੇਰੇ ਕੋਲੋਂ, ਮੇਲ ਵੀ ਕੀਤੀ ਗਈ ਹੈ ਉਸ ਤੋਂ ਬਾਅਦ, ਅਤੇ ਉਹਨਾਂ ਨੇ ਅਗਲੇ ਦਿਨ ਪੈਸੇ ਜਮ੍ਹਾਂ ਕਰਾ ਦਿੱਤੇ, ਅੱਧੇ ਘੰਟੇ 'ਚ ਐਨਓਸੀ ਦੇ ਦਿੱਤਾ ਗਿਆ।